ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਕੁਝ ਟਾਈਮ ਪਹਿਲਾਂ ਸਮਾਣਾ ਭਵਾਨੀਗੜ੍ਹ ਰੋਡ ਦੀ ਜਿਹੜੀ ਸੜਕ ਬਣਦੀ ਹੈ ਤਾਂ ਉਹਦੇ ਹਾਲਾਤ ਇੰਨੇ ਕੁ ਮਾੜੇ ਨੇ, ਨਾ ਤਾਂ ਇਸ ਰੋਡ ਦੇ ਉੱਤੇ ਕੋਈ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਜਿਹੜੇ ਇਸ ਰੋਡ ਦੇ ਉੱਤੇ ਡਿਵਾਈਡਰ ਬਣੇ ਹੋਏ ਨੇ, ਉਹ ਵੀ ਜਦੋਂ ਬਾਰਿਸ਼ਾਂ ਆਉਂਦੀਆਂ ਨੇ ਨਹੀਂ ਦਿਖਦੇ, ਕਿਉਂਕਿ ਜਦੋਂ ਗੱਡੀਆਂ ਉੱਪਰ ਚੜ੍ਹਦੀਆਂ ਨੇ ਤਾਂ ਲਗਾਤਾਰ ਹਾਦਸਿਆਂ ਦਾ ਕਾਰਨ ਬਣਿਆ ਰਹਿੰਦਾ ਹੈ। ਤਾਂ ਦਾਣਾ ਮੰਡੀ ਦੇ ਕੋਲ ਦੀ ਵੀ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ, ਉੱਥੇ ਵੀ ਜਿਹੜਾ ਪਾਣੀ ਭਰਿਆ ਹੋਇਆ ਹੈ ਔਰ ਰੇਤੇ ਦਾ ਭਰਿਆ ਹੋਇਆ ਟਰੱਕ ਜਿਹੜਾ ਹੈ ਸਮਾਣਾ ਭਵਾਨੀਗੜ੍ਹ ਰੋਡ ਦੇ ਉੱਤੇ ਪਲਟ ਜਾਂਦਾ ਹੈ ਤੇ ਇਹ ਜਿਹੜਾ ਬਰਨਾਲੇ ਜਾਣਾ ਸੀਗਾ ਰੇਤਾ ਤੇ ਇਹ ਜਿਹੜਾ ਸਮਾਣੇ ਹੀ ਜਿਹੜਾ ਸਾਰਾ ਪਲਟ ਜਾਂਦਾ ਹੈ। ਉਸ ਤੋਂ ਬਾਅਦ ਲੋਕ ਲੰਘਦੇ ਨੇ ਤਾਂ ਇੱਥੇ ਖੱਡਿਆਂ ਦੇ ਵਿੱਚ ਫਸ ਜਾਂਦੇ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਾਣੀ ਦੇ ਵਿੱਚੋਂ ਲੋਕਾਂ ਦਾ ਜਿਹੜਾ ਨਿਕਲਣਾ ਔਖਾ ਹੋ ਚੁੱਕਿਆ ਹੈ। ਕਿਤੇ ਨਾ ਕਿਤੇ ਸਮਾਣਾ ਨਗਰ ਕੌਂਸਲ ਦੇ ਉੱਤੇ ਬਹੁਤ ਸਵਾਲ ਵੀ ਜਿਹੜੇ ਨੇ ਉੱਠਦੇ ਨਜ਼ਰ ਆਉਂਦੇ ਨੇ। ਦੇਖ ਸਕਦੇ ਹੋ ਕਿ ਟਰੱਕ ਵਾਲੇ ਵਿਅਕਤੀ ਦੇ ਵੱਲੋਂ ਕ੍ਰੇਨ ਬੁਲਾ ਕੇ ਜਿਹੜਾ ਟਰੱਕ ਨੂੰ ਖੜਾ ਕੀਤਾ ਜਾਣਾ ਔਰ ਪਹਿਲਾਂ ਇਸ ਦੇ ਵਿੱਚੋਂ ਸਾਰਾ ਰੇਤਾ ਜਿਹੜਾ ਬਾਹਰ ਕੱਢਿਆ ਜਾ ਰਿਹਾ ਹੈ। ਔਰ ਵਿਅਕਤੀ ਦਾ ਕਹਿਣਾ ਸੀ ਕਿ ਇਸ ਰੋਡ ਦੇ ਉੱਤੋਂ ਅਸੀਂ ਕਈ ਵਾਰ ਲੰਘੇ ਹਾਂ ਔਰ ਹਰ ਵਾਰੀ ਹੀ ਜਦੋਂ ਵੀ ਲੰਘਦੇ ਹਾਂ ਇਸ ਰੋਡ ਦੇ ਉੱਤੇ ਸਾਨੂੰ ਜਿਹੜਾ ਹਮੇਸ਼ਾ ਹੀ ਡਰ ਲੱਗਿਆ ਰਹਿੰਦਾ ਹੈ। ਤੇ ਅੱਜ ਜਦੋਂ ਇਹ ਗੱਡੀ ਗਿਰਦੀ ਹੈ ਸਵੇਰ ਦੇ ਟਾਈਮ ਤਾਂ ਇਸ ਦਾ ਸਾਰਾ ਜਿਹੜਾ ਐਕਸਲ ਤੱਕ ਵੀ ਟੁੱਟ ਜਾਂਦਾ ਹੈ ਔਰ ਕਾਫੀ ਜਿਹੜੀ ਹੈ ਲੇਬਰ ਲਗਾ ਕੇ ਰੇਤਾ ਵੀ ਬਾਹਰ ਕੱਢਣਾ ਪੈਂਦਾ ਹੈ। ਦੇਖ ਸਕਦੇ ਹੋ ਭਵਾਨੀਗੜ੍ਹ ਰੋਡ ਦੇ ਉੱਤੇ ਕਿਸ ਤਰੀਕੇ ਨਾਲ ਜਿਹੜਾ ਪਾਣੀ ਹੈ ਇਕੱਠਾ ਹੋ ਚੁੱਕਿਆ ਹੈ। ਨਗਰ ਕੌਂਸਲ ਦੇ ਉੱਤੇ ਵੀ ਬਹੁਤ ਜਿਹੜੇ ਸਵਾਲ ਨੇ ਬਣਦੇ ਨਜ਼ਰ ਆਉਂਦੇ ਨੇ। ਨਗਰ ਕੌਂਸਲ ਦੀ ਢਿੱਲੀ ਕਾਰਗੁਜ਼ਾਰੀ ਦੇ ਕਾਰਨ ਹੀ ਇਹ ਸਾਰਾ ਜਿਹੜਾ ਸ਼ਹਿਰ ਦੇ ਵਿੱਚ ਪਾਣੀ ਭਰਦਾ ਨਜ਼ਰ ਆਉਂਦਾ ਹੈ। ਜਦੋਂ ਵੀ ਟੈਂਡਰ ਜਿਹੜਾ ਕੀਤਾ ਜਾਂਦਾ ਠੇਕੇਦਾਰਾਂ ਵੱਲੋਂ, ਉਹਨਾਂ ਵੱਲੋਂ ਵੀ ਘਟੀਆ ਮਟੀਰੀਅਲ ਵਰਤਿਆ ਜਾਂਦਾ ਹੈ, ਜਿਸ ਕਰਕੇ ਇਹ ਸਾਰੇ ਹਾਲ ਨੇ ਸੜਕਾਂ ਦੇ ਉੱਤੇ ਹੁੰਦੇ ਨੇ। ਦੇਖ ਸਕਦੇ ਹੋ ਕਿ ਅੱਜ ਸਵੇਰ ਤੋਂ ਹੀ ਜਿਹੜਾ ਇਸ ਰੋਡ ਦੇ ਉੱਤੇ ਪਾਣੀ ਜਿਹੜਾ ਭਰਨਾ ਸ਼ੁਰੂ ਹੋ ਚੁੱਕਿਆ ਸੀ ਔਰ ਲੋਕ ਵੀ ਜਿਹੜੇ ਨੇ ਬੋਝ ਬਚਾ ਕੇ ਲੰਘ ਰਹੇ ਨੇ, ਕਿਉਂਕਿ ਇਸ ਸੜਕ ਦੇ ਉੱਤੇ ਕਾਫੀ ਖੱਡੇ ਹੋਣ ਦੇ ਕਾਰਨ ਜਿਹੜਾ ਹੈ ਹਾਦਸਾ ਬਣਿਆ ਹੀ ਰਹਿੰਦਾ ਹੈ ਔਰ ਲੋਕ ਜਿਹੜੇ ਨੇ ਆਂਦੇ ਜਾਂਦੇ ਵੀ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਨਗਰ ਕੌਂਸਲ ਦੇ ਉੱਪਰ ਭੜਾਸ ਕੱਢਦੇ ਨਜ਼ਰ ਆਉਂਦੇ ਨੇ। ਇੱਕ ਵਿਅਕਤੀ ਦਾ ਕਹਿਣਾ ਸੀ ਕਿ ਕਿੰਨੀ ਵਾਰ ਵੀ ਲੰਘੇ ਅਸੀਂ ਉਰੋਂ ਡਿੱਗੇ ਹੀ ਹਾਂ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਤੁਹਾਡਾ ਭਰਾ ਜੀ ਨਾਮ?
ਹਾਂਜੀ, ਮੇਰਾ ਨਾਮ ਗੁਰਜੀਤ ਹੈ ਵੀਰੇ।
ਗੁਰਜੀਤ ਜੀ, ਇਹ ਆਪਣਾ ਸੀਗਾ ਟਰਾਲਾ?
ਹਾਂਜੀ ਹਾਂਜੀ ਵੀਰੇ, ਆਪਣਾ ਟਰਾਲਾ ਯਾਰ।
ਇਹ ਕਿਵੇਂ ਹਾਦਸਾ ਹੋਇਆ ਸਾਰਾ?
ਹਾਦਸਾ ਵੀਰੇ, ਸੜਕ ਬਹੁਤ ਖਸਤਾ ਹਾਲਤ ਹੈ ਜੀ। ਮੰਨ ਕੇ ਚੱਲ ਵੀ ਸਾਡਾ ਡੇਲੀ ਅਸੀਂ ਚੱਲਦੇ ਆਂਗੇ ਹਨਾ, ਸਾਡਾ ਕੁਛ ਨਾ ਕੁਛ ਇੱਥੋਂ ਕੋਈ ਜਾਂ ਟਾਇਰ ਪਾੜ ਜਾਂਦਾ ਤੇ ਕਈ ਵਾਰ ਹਨਾ, ਹੁਣ ਤੁਹਾਡੇ ਸਾਹਮਣੇ ਹੈਗਾ ਟੋਆ, ਐਡਾ ਵੱਡਾ ਲੱਕ ਜਿੱਡਾ ਟੋਆ ਸੀਗਾ ਵੀਰੇ ਹਨਾ। ਪਾਣੀ ਖੜ ਗਿਆ, ਪਾਣੀ ਖੜਨ ਕਾਰਨ ਟੋਆ ਦਿਖਿਆ ਨਹੀਂ ਹੈਗਾ ਡਰਾਈਵਰ ਨੂੰ। ਗੱਡੀ ਉਹਦੇ ਵਿੱਚ ਡਿੱਗਣ ਕਾਰਨ ਤੁਹਾਡੇ ਸਾਹਮਣੇ ਆ ਵੀਰੇ ਹਨਾ, ਗੱਡੀ ਦਾ ਨੁਕਸਾਨ ਹੋ ਗਿਆ ਯਾਰ ਹਨਾ, ਸਾਡਾ ਰੇਤਾ ਸਾਰਾ ਪਾਣੀ ਦੇ ਵਿੱਚ ਚਲਾ ਗਿਆ। ਤੇ ਮੰਨ ਕੇ ਚੱਲ ਵੀਰੇ ਰਾਤ ਨੂੰ ਹਨਾ ਸਾਰੀ ਰਾਤ ਖਪਦੇ ਆ ਹਨਾ, ਗਰੀਬ ਬੰਦੇ ਆਂਗੇ, ਰੋਜੀ ਰੋਟੀ ਲਈ ਹਨਾ ਹਰੇਕ ਬੰਦਾ ਕਰਦਾ ਆਪਦਾ। ਤੇ ਹੁਣ ਫੇਰ ਵੀ ਹਨਾ ਆਹ ਕੰਮ ਹੋਈ ਜਾਣ, ਨੁਕਸਾਨ ਹੋਈ ਜਾਣ ਹਨਾ।
ਲੱਗਦਾ ਵੀ ਕੁਝ ਟਾਈਮ ਪਹਿਲਾਂ ਇਹ ਸੜਕ ਬਣੀ ਹੈ, ਇਹਦੇ ਹਾਲਾਤ ਕਿਹੋ ਜਿਹੇ ਨੇ?
ਬਹੁਤ ਖਸਤਾ ਹਾਲਤ ਹੈ ਵੀਰੇ।
ਬਹੁਤ ਖਸਤਾ।
ਸੜਕ ਬਣੀ ਨੂੰ ਵੀ ਕੁਛ ਟਾਈਮ ਨਹੀਂ ਹੋਇਆ ਹੈਗਾ। ਤਾਂ ਐਂ ਆ ਵੀ ਹਨਾ ਕੁਛ ਟਾਈਮ ਤਾਂ ਕੱਟੇ, ਮਾੜੀ ਹਾਲਾਤ ਨੇ ਵੀਰੇ।
ਕੋਈ ਨਗਰ ਕੌਂਸਲ ਦਾ ਵਿਅਕਤੀ ਆਇਆ ਉਰੇ ਦੇਖਣ?
ਨਹੀਂ ਵੀਰ ਜੀ, ਕੋਈ ਨਹੀਂ ਆਇਆ ਜੀ।
ਕੋਈ ਨਹੀਂ ਦੇਖਣ ਆਇਆ। ਰਾਤ ਦਾ ਗਿਰਿਆ ਹੋਇਆ ਟਰਾਲਾ?
ਇਹ ਸਵੇਰੇ ਹੋਇਆ ਜੀ।
ਅੱਛਾ, ਸਵੇਰੇ ਹੋਇਆ।
ਹਾਂ।
ਤੇ ਤੁਸੀਂ ਮਾਲਕ ਹੋ ਇਹਦੇ?
ਹਾਂਜੀ ਹਾਂਜੀ।
ਲੇਬਰ ਲੈ ਕੇ ਆ ਰਹੇ ਸੀ?
ਹਾਂਜੀ ਹਾਂਜੀ ਵੀਰੇ।
ਠੀਕ ਹੈ।